ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ। ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਉਹ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਚਮਕੀਲਾ ਜੀ ਦੀ ਸਮਾਧ ਤੇ ਆਏ ਹੋ ਅੱਜ, ਇਹਨਾਂ ਦਾ barsi ਵੀ ਹੈਗੀ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਉਹਨਾਂ ਦਾ ਸ਼ਾਗਿਰਦ ਹਾਂ ਚਮਕੀਲਾ ਜੀ ਦਾ। ਮੈਂ ਤਾਂ ਇਹੀ ਕਹਿਣਾ ਸਾਰੇ ਸਰੋਤਿਆਂ ਨੂੰ, punjab ਦਿਆਂ ਨੂੰ, ਉਹ ਇੱਕ ਮਹਾਨ ਕਲਾਕਾਰ ਹੋਏ ਨੇ Amar Singh Chamkila ਤੇ ਬੀਬਾ ਅਮਰਜੋਤ ਜੀ। ਉਹਨਾਂ ਤੋਂ ਉੱਪਰ ਤਾਂ ਗਾਉਣਾ ਬੜੀ ਮੁਸ਼ਕਲ ਗੱਲ ਹੈ। ਇਸ ਸਰੋਤਿਆਂ ਦਾ ਧੰਨਵਾਦ ਕਰਦਾ ਜਿਹੜੇ ਹਰ ਸਾਲ ਇਹ ਮੇਲੇ ਨੂੰ ਚਾਰ ਚੰਨ ਲਾਉਂਦੇ, ਕਿਉਂਕਿ ਮੇਲਾ ਸਰੋਤਿਆਂ ਦੇ ਸਿਰ ਤੇ ਹੁੰਦਾ, ਨਾ ਕਿ ਕਲਾਕਾਰਾਂ ਦੇ। ਕਲਾਕਾਰ ਨੂੰ ਇਕੱਲਾ ਸਟੇਜ ਤੇ ਖੜਾ ਦੋ, ਸਰੋਤੇ ਨਾ ਹੋਣ, ਜ਼ੀਰੋ ਆ। ਇੱਕ ਤਾਂ ਕਲਾਕਾਰ ਜਦੋਂ ਇਹ ਦੁਨੀਆ 'ਚੋਂ ਚੱਲ ਜਾਂਦਾ ਹੈ ਤੇ ਉਹਨਾਂ ਦਾ ਪ੍ਰਭਾਵ ਘਟਣਾ ਸ਼ੁਰੂ ਹੋ ਜਾਂਦਾ ਦਿਨ ਦਿਨ, ਪਰ ਉਹਨਾਂ ਦਾ ਜਿਉਂ-ਜਿਉਂ ਸਮਾਂ ਬੀਤਦਾ ਪ੍ਰਭਾਵ ਵੱਧਦਾ ਜਾਂਦਾ ਜੀ। ਕਈ ਵੀਰ ਮੇਰੇ ਨਵੇਂ ਆਉਂਦੇ ਨੇ, ਉਹਨਾਂ ਨੇ ਗਾਉਣਾ ਹੁੰਦਾ, ਚਲੋ ਉਹ ਵਿਚਾਰੇ ਮਾੜਾ ਮੋਟਾ ਸੁਰ ਇੱਧਰ ਉੱਧਰ ਹੋ ਜਾਂਦਾ, ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਤੂੰ ਚਮਕੀਲਾ ਬਣ ਜਾਏਗਾ। ਅਸੀਂ ਆਪ ਕਹਿੰਦੇ ਚਮਕੀਲਾ ਤਾਂ ਕੋਈ ਬਣ ਹੀ ਨਹੀਂ ਸਕਦਾ।
ਗੋਰਾ ਗੋਰਾ ਰੰਗ ਜੱਟਾ, ਅੱਖ ਮਸਤਾਨੀ, ਸਾਲ 16ਵਾਂ ਚੜ ਗਿਆ, ਮੈਨੂੰ ਵੇ ਹੁਣ ਪਰਖੂੰ ਗੱਭਰੂਆ, ਪਰਖੂੰ ਗੱਭਰੂਆ, ਤੈਨੂੰ ਵੇ ਹੁਣ ਪਰਖੂੰ ਗੱਭਰੂਆ, ਪਰਖੂੰ ਗੱਭਰੂਆ, ਤੈਨੂੰ ਵੇ ਹੁਣ ਪਰਖੂੰ ਗੱਭਰੂਆ।
ਹੋ 12 ਸਾਲ ਮੈਂ ਹੀਰੇ ਪੈਰ ਵੜਾਏ ਖੋਲਿਆਂ ਤੋਂ, ਉਹ ਤੁਰ ਗਈ ਡੋਲੀ ਦੇ ਵਿੱਚ ਮੰਨ ਕੇ ਰੱਬ ਦਾ ਭਾਣਾ।
ਪਹਿਲੀ ਵਾਰੀ ਮੈਂ ਦੇਖਿਆ ਵੀ ਅੱਗੇ ਪ੍ਰੋਗਰਾਮ ਐਡਾ ਵੱਡਾ ਨਹੀਂ ਸੀ ਹੁੰਦਾ, ਪਿਛਲੇ ਸਾਲ ਇੰਨਾ ਨਹੀਂ ਹੋਇਆ, ਪਰ ਜਿੰਨੀ ਹੁਣ ਡਬਲ ਹੋ ਗਿਆ। ਆਹ ਦੇਖੋ ਕਲਾਕਾਰ ਛੁਪੇ ਹੋਏ ਨੇ, ਆਹ ਵੀਰ ਜੀ ਬੈਠੇ, ਆਹ ਵੀਰ ਜੀ ਬੈਠੇ ਹੋਏ ਨੇ, ਆਹ ਤੁੰਬੀ ਵਾਲੇ ਭਾਜੀ ਬੈਠੇ ਹੋਏ ਨੇ ਆਪਣੇ ਕੋਲੇ। ਯਾਰ ਇੱਥੇ ਮੇਲਾ ਲੱਗਾ ਤੇ ਹਰ ਕਿਸੇ ਨੂੰ ਨਿਮਾਣੇ ਨੂੰ ਮੌਕਾ ਦੇਣਾ ਚਾਹੀਦਾ, ਅਮੀਰ ਨੂੰ ਨਹੀਂ ਚਾਹੀਦਾ। ਤੁਹਾਡਾ ਫੋਨ ਤੇ ਕੰਮ ਹੋ ਰਿਹਾ, ਹਾਂ ਲਓ ਮੈਂ ਪੈਸੇ ਆ ਕੇ ਦੇ ਦੂੰਗਾ, ਮੈਂ ਸਟੇਜ ਤੇ ਚੜ੍ਹਨਾ। ਹੱਥ ਜੋੜ ਕੇ ਬੇਨਤੀ ਹੈ ਵੀਰੇ, ਆਹ ਗਲਤ ਕੰਮ ਨਹੀਂ ਚਾਹੀਦਾ।
ਤਾਂ ਚਮਕੀਲਾ ਜੀ ਦੀ ਅੱਜ barsi ਹੈ ਤੇ ਉਸ barsi ਦੇ ਵਿੱਚ ਨਤਮਸਤਕ ਹੋਣ ਵਾਸਤੇ ਕਾਫੀ ਕਲਾਕਾਰ ਵੀ ਪਹੁੰਚੇ ਨੇ। ਸਾਡੇ ਨਾਲ ਲੱਕੀ ਸਿੱਧੂ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਬੋਲੋ ਜੀ।
ਬਾਈ ਜੀ, ਤੁਸੀਂ ਚਮਕੀਲਾ ਜੀ ਦੀ ਸਮਾਧ ਤੇ ਆਏ ਹੋ ਅੱਜ, ਇਹਨਾਂ ਦਾ barsi ਵੀ ਹੈਗੀ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਮੈਂ ਉਹਨਾਂ ਦਾ ਸ਼ਾਗਿਰਦ ਹਾਂ ਚਮਕੀਲਾ ਜੀ ਦਾ। ਮੈਂ ਤਾਂ ਇਹੀ ਕਹਿਣਾ ਸਾਰੇ ਸਰੋਤਿਆਂ ਨੂੰ, punjab ਦਿਆਂ ਨੂੰ, ਉਹ ਇੱਕ ਮਹਾਨ ਕਲਾਕਾਰ ਹੋਏ ਨੇ Amar Singh Chamkila ਤੇ ਬੀਬਾ ਅਮਰਜੋਤ ਜੀ। ਉਹਨਾਂ ਤੋਂ ਉੱਪਰ ਤਾਂ ਗਾਉਣਾ ਬੜੀ ਮੁਸ਼ਕਲ ਗੱਲ ਹੈ। ਤੇ ਉਹਨਾਂ ਦੇ ਮੈਂ ਇਹ ਗੱਲ ਕਹੂੰਗਾ ਵੀ ਇਸ ਸਰੋਤਿਆਂ ਦਾ ਧੰਨਵਾਦ ਕਰਦਾ ਜਿਹੜੇ ਹਰ ਸਾਲ ਇਹ ਮੇਲੇ ਨੂੰ ਚਾਰ ਚੰਨ ਲਾਉਂਦੇ ਨੇ, ਕਿਉਂਕਿ ਮੇਲਾ ਸਰੋਤਿਆਂ ਦੇ ਸਿਰ ਤੇ ਹੁੰਦਾ, ਨਾ ਕਿ ਕਲਾਕਾਰਾਂ ਦੇ। ਕਲਾਕਾਰ ਨੂੰ ਇਕੱਲਾ ਸਟੇਜ ਤੇ ਖੜਾ ਦੋ, ਸਰੋਤੇ ਨਾ ਹੋਣ, ਜ਼ੀਰੋ ਆ। ਕਲਾਕਾਰ ਤੇ ਮੇਲੇ ਸਰੋਤਿਆਂ ਦੇ ਸਿਰ ਤੇ ਹੁੰਦੇ ਨੇ। ਹਰ ਇੱਕ ਮੇਲਿਆਂ ਤੇ ਸਰੋਤਿਆਂ ਦੀ ਇੱਜ਼ਤ ਹੋਣੀ ਚਾਹੀਦੀ ਆ।
ਉਹਨਾਂ ਦਾ ਚਾਹ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ।
ਅਮਰ ਚਮਕੀਲਾ ਜੀ ਦੀ ਤੁਹਾਡੀ ਜੀਵਨ ਦੇ ਵਿੱਚ ਕਿੰਨਾ ਕੁ ਯਾਨੀ ਕਿ ਪ੍ਰਭਾਵ ਹੈਗਾ? ਤੁਸੀਂ ਕਹਿੰਦੇ ਹੋ ਸ਼ਾਗਿਰਦ ਹੋ ਤੁਸੀਂ ਉਹਨਾਂ ਦੇ।
ਦੇਖੋ ਜੀ, ਉਹਨਾਂ ਦਾ ਪ੍ਰਭਾਵ ਜਿਉਂ-ਜਿਉਂ ਸਾਲ ਬੀਤਦੇ ਨੇ ਵੱਧਦਾ ਜਾ ਰਿਹਾ। ਇੱਕ ਤਾਂ ਕਲਾਕਾਰ ਜਦੋਂ ਇਹ ਦੁਨੀਆ 'ਚੋਂ ਚੱਲ ਜਾਂਦਾ ਹੈ, ਉਹ ਸਾਡੇ ਵਿੱਚ ਹੀ ਨੇ, ਯਾਨੀ ਜਦੋਂ ਉਹਨਾਂ ਦਾ ਬੁੱਤ ਚੱਲ ਜਾਂਦਾ, ਰੂਹ ਸਾਡੇ ਵਿੱਚ ਹੁੰਦੀ ਆ, ਤੇ ਉਹਨਾਂ ਦਾ ਪ੍ਰਭਾਵ ਘਟਣਾ ਸ਼ੁਰੂ ਹੋ ਜਾਂਦਾ ਦਿਨ ਦਿਨ। ਪਰ ਉਹਨਾਂ ਦਾ ਜਿਉਂ-ਜਿਉਂ ਸਮਾਂ ਬੀਤਦਾ ਪ੍ਰਭਾਵ ਵੱਧਦਾ ਜਾਂਦਾ ਜੀ। ਕਿਉਂਕਿ ਇਹ ਮੇਲਾ ਦੇਖ ਲਓ ਬਈ, ਤੁਸੀਂ ਦੇਖਿਆ ਹੋਣਾ 292 93 ਦੇ ਵਿੱਚ ਕੁਝ ਹੋਰ ਸੀ, ਦਿਨੋਂ ਦਿਨ ਵੱਧਦਾ ਆਇਆ, ਵੱਧਦਾ ਆਇਆ, ਵੱਧਦਾ ਆਇਆ, ਇਹ ਵੱਧਦਾ ਹੀ ਜਾਣਾ ਜੀ।
ਕੋਈ ਦੋ ਸ਼ਬਦ ਬੋਲ ਸੁਣਾ ਦਿਓ ਅੱਜ ਫਿਰ।
ਤੇ ਪਹਿਲੀ ਗੱਲ ਤਾਂ ਮੈਂ ਜਿਹੜੇ ਚਮਕੀਲਾ ਜੀ ਨੇ, ਉਹਨਾਂ ਦੇ ਜਦੋਂ ਕਿਤੇ ਗੀਤ ਗਾਈਦਾ, ਪਰ ਮੈਂ ਸਰੋਤਿਆਂ ਨੂੰ ਬੇਨਤੀ ਕਰਦਾ, ਵੀਰਾਂ ਨੂੰ ਜਿਹੜੇ ਫੇਸਬੁੱਕ ਚਲਾਉਂਦੇ ਨੇ ਜਾਂ ਚੈਨਲ ਚਲਾਉਂਦੇ ਨੇ, ਵੀ ਦੇਖੋ ਚਮਕੀਲਾ ਜੀ ਕੋਈ ਨਹੀਂ ਬਣ ਸਕਦਾ ਤੇ ਨਾ ਕੋਈ ਉਹਨਾਂ ਵਰਗਾ ਗਾ ਸਕਦਾ ਹੈ ਤੇ ਨਾ ਲਿਖ ਸਕਦਾ। ਪਰ ਜੇ ਕੋਈ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ ਗਾ ਕੇ ਦੋ ਲਾਈਨਾਂ, ਵੀ ਉਹਨੂੰ ਥੱਲੇ ਗਾਲਾਂ ਨਾ ਕੱਢਿਆ ਕਰਨ ਯਾਰ, ਕਿਉਂਕਿ ਥੱਲਿਓਂ ਹੀ ਉੱਠ ਉੱਠ ਕੇ ਬੜੇ ਬਣੇ ਨੇ।
ਬਿਲਕੁਲ ਜੀ।
ਕਈ ਵੀਰ ਮੇਰੇ ਨਵੇਂ ਆਉਂਦੇ ਨੇ, ਉਹਨਾਂ ਨੇ ਗਾਉਣਾ ਹੁੰਦਾ, ਚਲੋ ਵਿਚਾਰੇ ਮਾੜਾ ਮੋਟਾ ਸੁਰ ਇੱਧਰ ਉੱਧਰ ਹੋ ਜਾਂਦਾ, ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਤੂੰ ਚਮਕੀਲਾ ਬਣ ਜਾਏਗਾ। ਅਸੀਂ ਆਪ ਕਹਿੰਦੇ ਚਮਕੀਲਾ ਤਾਂ ਕੋਈ ਬਣ ਹੀ ਨਹੀਂ ਸਕਦਾ ਯਾਰ। ਜੇ ਕੋਈ ਸ਼ਰਧਾਂਜਲੀ ਭੇਟ ਕਰਦਾ, ਉਹਨੂੰ ਹੌਸਲਾ ਦਿਓ ਵੀ ਉਹਨਾਂ ਨੂੰ ਯਾਦ ਕਰ ਰਿਹਾ ਉਹ।
ਅਸੀਂ ਵੀ ਤੁਹਾਨੂੰ ਇਹ ਹੈ ਕਿ ਉਹਨਾਂ ਵਾਸਤੇ ਦੋ ਬੋਲ ਸੁਣਾ ਦਿਓ ਕੁਛ।
ਉਹਨਾਂ ਲਈ ਮੈਂ ਦੋ ਬੋਲ ਸੁਣਾ ਦਿੰਦਾ ਜੀ, ਕੋਈ ਗੱਲ ਨਹੀਂ। ਤੇ ਮੇਰੇ ਨਾਲ ਮੈਡਮ ਮਹਿੰਦੀ ਬਰਾੜ ਜੀ ਨੇ, ਤੇ ਮੇਰਾ ਆਪਣਾ ਨਵਾਂ ਇਸੇ ਪਿੰਡ ਦੇ ਜੰਮਪਲ ਇੱਕ ਚਮਕੀਲਾ ਜੀ ਰਾਈਟਰ ਹੋਏ ਨੇ, ਇੱਕ ਮੁੰਡਾ ਹੋਰ ਉੱਠਿਆ ਰੋਂਦਾ ਜੀ, ਦੁੱਗਰੀ ਚੰਡੂ, ਦੁੱਗਰੀ ਵਾਲਾ ਚੰਡੂ, ਉਹ ਕੈਨੇਡਾ 'ਚ ਰਹਿੰਦਾ। ਮੈਂ ਪਹਿਲੀ ਵਾਰ ਉਹਨਾਂ ਦਾ ਲਿਖਿਆ ਗੀਤ ਰਿਕਾਰਡ ਕਰਾਇਆ। ਉਹ ਗੀਤ ਅਸੀਂ 30 ਤਰੀਕ ਤੱਕ ਰਿਲੀਜ਼ ਕਰਾਂਗੇ, ਉਹਦਾ ਵੀਡੀਓ ਹੋਣ ਜਾ ਰਿਹਾ। ਤੇ ਉਹ ਬੰਦਾ ਬਹੁਤ ਵਧੀਆ ਰਾਈਟਰ ਆ ਤੇ ਇਨਸਾਨ ਵੀ ਵਧੀਆ। ਔਰ ਕਲਾਕਾਰ ਦੇ ਨਾਲ ਨਾਲ ਇਨਸਾਨ ਵਧੀਆ ਹੋਣਾ ਜ਼ਰੂਰੀ ਆ। ਜੇ ਇਨਸਾਨ ਵਧੀਆ ਨਹੀਂ, ਉਹਦੀ ਕਲਾਕਾਰੀ ਖੂਹ 'ਚ ਗਈ, ਉਹਨੂੰ ਕਿਸੇ ਨੇ ਵੇਰਾ ਵੱਟੇ ਨਹੀਂ ਪੁੱਛਣਾ। ਤੇ ਉਹ ਇਨਸਾਨ ਵਧੀਆ ਤੇ ਅਸੀਂ ਵੀ ਜ਼ੋਰ ਲਾ ਰਹੇ ਹਾਂ ਉਹਦੇ ਗੀਤ ਤੇ, ਤੇ ਰਿਲੀਜ਼ ਕਰਾਂਗੇ। ਦੋ ਲਾਈਨਾਂ ਚਮਕੀਲਾ ਜੀ ਦੇ ਗੀਤ ਦੀਆਂ ਸੁਣਾ ਦਿੰਦੇ ਹਾਂ, ਕੋਈ ਗੱਲ ਨਹੀਂ। ਗਾਉਣਾ ਔਖਾ ਉਹਨਾਂ ਨੂੰ, ਪਰ ਕੋਸ਼ਿਸ਼ ਕਰਦੇ ਆ। ਤੇ ਹਾਂ ਜੀ, ਤੇ
ਗੋਰਾ ਗੋਰਾ ਰੰਗ ਜੱਟਾ ਅੱਖ ਮਸਤਾਨੀ, ਗੋਰਾ ਗੋਰਾ ਰੰਗ ਜੱਟਾ ਅੱਖ ਮਸਤਾਨੀ, ਸਾਲ 16ਵਾਂ ਚੜ੍ਹ ਗਿਆ ਮੈਨੂੰ ਵੇ ਹੁਣ ਪਰਖੂੰ ਗੱਭਰੂਆ, ਪਰਖੂੰ ਗੱਭਰੂਆ, ਤੈਨੂੰ ਵੇ ਹੁਣ ਪਰਖੂੰ ਗੱਭਰੂਆ, ਪਰਖੂੰ ਗੱਭਰੂਆ, ਤੈਨੂੰ ਵੇ ਹੁਣ ਪਰਖੂੰ ਗੱਭਰੂਆ।
ਬਾਈ ਜੀ, ਤੁਸੀਂ ਚਮਕੀਲਾ ਜੀ ਦੇ ਫੈਨ ਕਦੋਂ ਬਣੇ?
ਅਸੀਂ ਜੀ ਮਤਲਬ ਇਹਨਾਂ ਦਾ 81 ਦੇ ਵਿੱਚ ਰਿਕਾਰਡ ਆਇਆ ਸੀਗਾ। ਮੈਂ ਉਦੋਂ ਛੋਟਾ ਜਿਹਾ ਸੀ, ਬਸ ਉਹਦੇ ਫੈਨ ਹੋ ਗਏ ਇਹਨਾਂ ਦੇ। ਫਿਰ ਇਹਨਾਂ ਨੂੰ ਅਖਾੜਿਆਂ 'ਚ ਮਿਲਦੇ ਵੀ ਰਹਿੰਦੇ ਸੀਗੇ। ਹੁਣ ਵੀ ਅਸੀਂ ਥੋੜਾ ਪਿੰਡਾਂ ਪੁੰਡਾਂ 'ਚ ਗਾਉਂਦੇ ਰਹਿੰਦੇ ਆ।
ਅੱਛਾ।
ਮੈਂ ਇੱਕ ਦੋ ਚਾਰ ਕੁ ਲਾਈਨਾਂ ਤੁਹਾਨੂੰ ਸੁਣਾਵਾਂ।
ਸੁਣਾਓ ਜੀ। ਆਏ ਕਿੱਥੋਂ?
ਆਏ ਮੇਰਾ ਪਿੰਡ ਸੇਖਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤੇ ਦੋ ਕੁ ਲਾਈਨਾਂ ਹੱਥੋਂ ਬਣੀਆਂ ਸੀ। ਕਹਿੰਦਾ, ਹਰ ਚੀਜ਼ ਬਕਿੰਦੀ ਮਿਲ ਜਾਂਦੀ, ਆ ਪਿਆਰ ਹੱਟੀਆਂ ਤੋਂ ਮਿਲਦਾ ਮੁੱਲਦਾ ਨੀ। ਸਹੁੰ ਰੱਬ ਦੀ ਚਮਕੀਲੇ ਜੇ ਮੈਂ ਝੂਠ ਬੋਲਾਂ, ਤੇਰਾ ਚੇਤਾ ਕਦੇ ਵੀ ਭੁੱਲਦਾ ਨੀ। ਆ ਜਿੰਦ ਵੇਚ ਕੇ ਵੀ ਲੈ ਮੈਂ ਮੁੱਲ ਲੈਂਦਾ, ਜੇ ਸਾਥ ਮਿਲ ਜਾਂਦਾ ਤੇਰਾ ਮੁੱਲ ਦਾ ਵੀ। ਉਹ ਝੱਗਾ ਚੱਕ ਚੌਧਰੀ ਕਹਿੰਦੇ ਗੁੰਡੀ ਰੰਨ ਪ੍ਰਧਾਨ, ਵਗ ਪਈ ਪੁੱਠੀ ਬਾਅ ਲੋਕੋ ਨਿੱਘਰ ਗਿਆ ਜਹਾਨ। ਕਿਸੇ ਨੂੰ ਕੀ ਫਟਕਾਰੇ, ਭਾਈ ਭਾਈਆਂ ਨੂੰ ਮਾਰੇ, ਸੱਚੀਓ ਤੇਰੇ ਖੇਡ ਨਿਆਰੇ, ਭਾਈ ਭਾਈਆਂ ਨੂੰ ਮਾਰੇ। ਇਹ ਬਦਕਾਰਾਂ ਬਦ ਚੱਲਣਾਂ ਨੇ ਪਿਓ ਦੀਆਂ ਪੱਗਾਂ ਰੋਲਤੀਆਂ, ਖਾ ਲੀਆਂ ਬੋਟੀਆਂ ਗਿਰਝਾਂ ਨੇ ਵੀ, ਪਰ ਖੂਨ ਕਿਉਂ ਚੁੰਝਾਂ ਡੋਲਦੀਆਂ। ਖੂਨ ਕਰ ਦਿੱਤੇ ਕਾਰੇ, ਭਾਈ ਭਾਈਆਂ ਨੂੰ ਮਾਰੇ, ਸੱਚੀਓ ਤੇਰੇ ਖੇਡ ਨਿਆਰੇ, ਭਾਈ ਭਾਈਆਂ ਨੂੰ ਮਾਰੇ। ਉਹ ਨੌ ਮਾਸ ਦੇ ਰਿਸ਼ਤੇ ਟੁੱਟ ਗਏ, ਟੁੱਟ ਗਏ ਸੰਗ ਭਰਾਵਾਂ ਦੇ। ਮਾਂ ਧੀ ਦਾ ਕੋਈ ਰਿਹਾ ਨਾ ਪਰਦਾ, ਢੱਗੇ ਮਿੱਤਰ ਕਾਵਾਂ ਦੇ। ਪਿਓ ਨੂੰ ਪੁੱਤ ਵੰਗਾਰੇ, ਭਾਈ ਭਾਈਆਂ ਨੂੰ ਮਾਰੇ, ਸੱਚੀਓ ਤੇਰੇ ਖੇਡ ਨਿਆਰੇ, ਭਾਈ ਭਾਈਆਂ ਨੂੰ ਮਾਰੇ। ਉਹ ਭਲਾ ਮਾਣਸ ਤਾਂ ਦਿਨ ਲੁਕ ਕੇ ਕੱਟਦਾ, ਸਾਤੀ ਫੁੱਲਦੀ ਲੰਡਿਆਂ ਦੀ। ਉਹ ਬੇਸੁਰੇ ਤੇ ਬੌਂਗੇ ਮੂਹਰੀ, ਇੱਜ਼ਤ ਨਾ ਪੀਰ ਦੇ ਡੰਡਿਆਂ ਦੀ। ਕਿਸੇ ਨੂੰ ਕੀ ਫਟਕਾਰੇ, ਭਾਈ ਭਾਈਆਂ ਨੂੰ ਮਾਰੇ, ਸੱਚੀਓ ਤੇਰੇ ਖੇਡ ਨਿਆਰੇ, ਭਾਈ ਭਾਈਆਂ ਨੂੰ ਮਾਰੇ। ਉਹ ਦਿਨ ਕੱਟ ਲਾ ਤੂੰ ਚਮਕੀਲੇ ਲੁਕ ਕੇ, ਦਿਨ ਕੱਟ ਲਾ ਤੂੰ ਚਮਕੀਲੇ ਲੁਕ ਕੇ, ਅੱਖ ਮੈਲੀ ਇਸ ਦੁਨੀਆ ਦੀ। ਇਸ ਜਗਤ ਤੇ ਪੇਸ਼ ਗਈ ਨਾ ਕਹਿੰਦੇ ਰਿਸ਼ੀਆਂ ਮੁਨੀਆਂ ਦੀ। ਬਾਜੀ ਕਈ ਜਿੱਤ ਕੇ ਹਾਰੇ, ਭਾਈ ਭਾਈਆਂ ਨੂੰ ਮਾਰੇ, ਸੱਚੀਓ ਤੇਰੇ ਖੇਡ ਨਿਆਰੇ, ਭਾਈ ਭਾਈਆਂ ਨੂੰ ਮਾਰੇ, ਭਾਈ ਭਾਈਆਂ ਨੂੰ ਮਾਰੇ, ਭਾਈ ਭਾਈਆਂ ਨੂੰ ਮਾਰੇ। ਇੱਕ ਵਾਰੀ ਮੈਨੂੰ ਨਾ ਕਿਸੇ ਬੰਦੇ ਨੇ, ਮੈਨੂੰ ਕਹਿੰਦਾ, ਯਾਰ ਮੇਰੇ ਮੁੰਡੇ ਦੀ ਲੋਹੜੀ ਆ। ਅੱਛਾ। ਕਹਿੰਦਾ, ਯਾਰ ਤੂੰ ਚਮਕੀਲੇ ਦਾ ਫੈਨ ਆ, ਚਮਕੀਲੇ ਗੀਤ ਗੂਤ ਗਾਉਣਾ। ਕਹਿੰਦਾ, ਮਨੋਰੰਜਨ ਕਰਾਂਗੇ, ਆ ਜੀਂ। ਅਸੀਂ ਵੀ ਬਾਗੇ, ਮੇਰੇ ਨਾਲ ਇੱਕ ਦੋ ਬੰਦੇ ਹੋਰ। ਇੱਕ ਬੰਦਾ ਉੱਥੇ ਲੈਂਡ ਲਾਉਣ ਆ ਗਿਆ। ਅੱਛਾ। ਪੈਗ ਸ਼ੈਗ ਲਾਇਆ ਸੀ। ਉਹ ਸਾਡੇ ਕੋਲੇ ਫੁਕਰੀਆਂ ਦੀਆਂ ਗੱਲਾਂ ਕਰਨ ਲੱਗ ਗਿਆ। ਕਹਿੰਦਾ, ਯਾਰ ਸਾਡੇ ਕੋਲ ਇੰਨਾ ਪੈਸਾ, ਇੰਨੇ ਸਾਡੇ ਆਲੂ ਹੋ ਜਾਂਦੇ ਆ, ਇੰਨੀ ਜ਼ਮੀਨ ਆ। ਅੱਛਾ। ਮੈਥੋਂ ਉਂਗਲ ਵੱਜ ਗਈ। ਮੈਂ ਕਿਹਾ, ਪੈਸਾ ਕੀ ਚੀਜ਼ ਯਾਰ, ਪੈਸਾ ਕੁਛ ਵੀ ਨਹੀਂ। ਮੈਂ ਕਿਹਾ, ਜਦੋਂ ਸੇਖੇ ਤੋਂ ਮੈਂ ਬਰਨਾਲੇ ਨੂੰ ਜਾਂਦਾ, ਮੇਰਾ ਇੱਕ ਹੱਥ ਹੀ ਰਹਿੰਦਾ, ਸਲੂਟ ਹੀ ਵੱਜਦੇ ਤੁਰ ਜਾਂਦੇ ਆ, ਹੋ ਸਕਦਾ ਤੈਨੂੰ ਨਾ ਵੱਜਣ। ਉੱਥੇ ਗੱਲ ਔੜ ਗਈ। ਮੈਂ ਪੈਸੇ ਦਾ ਕਦੇ ਮਾਣ ਨਾ ਕਰੀਏ, ਮਾਇਆ ਦਾ ਕਦੇ ਮਾਣ ਨਾ ਕਰੀਏ, ਮਾਇਆ ਦਾ ਕਦੇ ਮਾਣ ਨਾ ਕਰੀਏ, ਮੈਲ ਹੈ ਹੱਥਾਂ ਦੀ, ਮੈਲ ਹੈ ਹੱਥਾਂ ਦੀ। ਆ ਸਵਾਸ ਕਦੇ ਨਾ ਮੁੱਲ ਨੂੰ ਮਿਲਦੇ, ਸ਼ਵਾਸ ਕਦੇ ਨਾ ਮੁੱਲ ਨੂੰ ਮਿਲਦੇ, ਨਬਜ ਰੁਕ ਜਾਂਦੀ ਆ ਡਾਕਟਰ ਦੇ ਹੱਥਾਂ 'ਚ, ਨਬਜ ਰੁਕ ਜਾਂਦੀ ਆ ਡਾਕਟਰ ਦੇ। ਮੈਂ ਜੇ ਪੰਡ ਬੰਨ੍ਹ ਕੇ ਰੱਖਦੀ, ਤੇਰੀ ਜਾਨ ਨਹੀਂ ਬਚਾ ਸਕਦਾ। ਫਿਰ ਕਹਿੰਦਾ ਸਿਆਨੀ ਭਰਦਾ ਹੁਣ ਬਾਈ।
ਕੀ ਬਾਤ।
ਤੇ ਇੱਕ ਹੋਰ ਸੁਣਾਈਏ ਫਿਰ ਆਪਾਂ।
ਅੱਛਾ।
ਉਹਦੇ ਵਿੱਚ ਨਾ ਚਮਕੀਲੇ ਖਾੜੇ ਵਾਲੀ ਲਾਈਨ ਸੁਣਾਊਂ ਮੈਂ ਬਾਅਦ ਦੇ ਵਿੱਚ, ਉਹ ਜਿਵੇਂ ਖਾੜੇ 'ਚ ਬੋਲਦਾ ਹੁੰਦਾ ਸੀ।
ਹਾਂ, ਛੋਟੀ ਰੱਖਿਓ ਥੋੜੀ ਜਿਹੀ।
ਅੱਛਾ। ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਮਾਂਢ 'ਚ ਕਦੇ ਨਾ ਲੜੀਏ, ਬੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਉਹ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਉਹ ਕਹਿੰਦੇ ਨੇ ਸਿਆਣੇ, ਜੱਫਾ ਮਾੜਾ ਅੰਨੇ ਦਾ, ਅੰਨਿਆ ਜੱਫਾ ਹੀ ਮਾੜਾ, ਜੱਟ ਦਾ ਖੋਰ ਹੀ ਮਾੜਾ। ਜੱਟ ਦਾ ਪੁੱਤ ਜੇ ਬਦਲਾ ਲੈਣ ਤੇ ਤੁਲਿਆ ਵੇ ਕਿਸੇ ਵੱਲ, ਦੋ ਗਿੱਠ ਜ਼ਮੀਨ ਨਹੀਂ ਛੱਡਦਾ, ਜਾਣੀ ਦੋ ਗਿੱਠ ਜ਼ਮੀਨ ਵਾਲੇ ਬੰਦਾ ਮਾਰ ਕੇ ਕਚਹਿਰੀ ਦੇ ਵਿੱਚ 10 ਲੱਖ ਰੁਪਏ ਝੋਕ ਦਿੰਦਾ। ਕਹਿੰਦਾ ਉਹ ਬੰਦਾ ਅਮੀਰ ਨਹੀਂ ਬਾਈ ਜੀ, ਉਹ ਬੰਦਾ ਅਮੀਰ ਨਹੀਂ, ਉਹ ਯੋਧਾ ਨਹੀਂ ਜਿਹੜਾ ਕਿਸੇ ਦਾ ਹੱਕ ਮਾਰਦਾ ਜਾਂ ਕਿਸੇ ਮਾੜੇ ਬੰਦੇ ਦੀ ਧੀ ਭੈਣ ਤੇ ਮੈਲੀ ਨਿਗਾਹ ਰੱਖਦਾ, ਉਹ ਯੋਧਾ ਵੀ ਨਹੀਂ, ਅਮੀਰ ਵੀ ਨਹੀਂ। ਕਹਿੰਦੇ ਨੇ ਸਿਆਣੇ, ਜੱਫਾ ਮਾੜਾ ਅੰਨੇ ਦਾ, ਜੱਟ ਨਾਲ ਰੌਲਾ ਲੁੱਕ ਵੱਟ ਬੰਨੇ ਦਾ, ਬੁਰਾ ਹੈ ਵਿਛੋੜਾ ਚਮਕੀਲੇ ਭਾਈ ਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਨਹੀਂ ਕਮਾਈਦਾ।
ਲੈ ਪੇਸ਼ ਕਰਨ ਜਾ ਰਹੇ ਹਾਂ ਰਾਂਝਾ। 12 ਸਾਲ ਮੈਸਾਂ ਚਾਰੀ ਗਿਆ, ਮਾਂ ਦਾ ਪੁੱਤ, ਹੀਰ ਛੱਡ ਕੇ ਤੁਰ ਗਈ। ਉਸ ਟਾਈਮ ਦੇ ਲਾਈਨਾਂ ਕਹਿਣ ਲੱਗਾ, ਲੁੱਥਾਂ ਦੇਣਾ। ਹੋ ਲੁਕ ਲੁਕ ਰੋਵੇ ਰਾਂਝਾ ਓਹਲੇ ਹੋ ਕੇ ਕੰਧਾਂ ਦੇ, ਕੱਖੋਂ ਹੌਲਾ ਕਹਿੰਦਾ ਹੋ ਗਿਆ ਯਾਰ ਪੁਰਾਣਾ। ਹੋ 12 ਸਾਲ ਮੈਂ ਹੀਰੇ ਪੈਰ ਵੜਾਏ ਖੋਲਿਆਂ ਤੋਂ, ਉਹ ਤੁਰ ਗਈ ਡੋਲੀ ਦੇ ਵਿੱਚ ਮੰਨ ਕੇ ਰੱਬ ਦਾ ਭਾਣਾ। ਹੋ ਲੰਮੇ ਪੈਣ ਕੀਰ ਨੇ ਧਰਤੀ ਹੀਰੇ ਖੇੜਿਆਂ ਦੀ, ਮਰ ਜੇ ਬਿਨ ਆਈ ਤੋਂ ਤੇਰਾ ਸੈਦਾ ਕਾਣਾ।
ਤੁਸੀਂ ਬਹੁਤ ਵਧੀਆ ਗਾਇਆ। ਇੱਕ ਗੱਲ ਕਹਾਂ ਭਾਜੀ, ਇਸ ਟਾਈਮ ਤੁਸੀਂ ਦੁੱਗਰੀ ਦੇ ਵਿੱਚ ਆਏ ਹੋ, ਚਮਕੀਲਾ ਪਿੰਡ ਦੇ, ਜਿੱਥੇ ਮੇਰਾ ਵੀ ਜਨਮ ਸਥਾਨ ਆ। ਇਸ ਟਾਈਮ ਪਹਿਲੀ ਵਾਰੀ ਮੈਂ ਦੇਖਿਆ ਵੀ ਅੱਗੇ ਪ੍ਰੋਗਰਾਮ ਐਡਾ ਵੱਡਾ ਨਹੀਂ ਸੀ ਹੁੰਦਾ, ਪਿਛਲੇ ਸਾਲ ਇੰਨਾ ਨਹੀਂ ਹੋਇਆ, ਪਰ ਜਿੰਨੀ ਹੁਣ ਡਬਲ ਹੋ ਗਿਆ। ਆਹ ਦੇਖੋ ਕਲਾਕਾਰ ਛੁਪੇ ਹੋਏ ਨੇ, ਆਹ ਵੀਰ ਜੀ ਬੈਠੇ ਆ, ਵੀਰ ਜੀ ਬੈਠੇ ਹੋਏ ਨੇ, ਆਹ ਤੁੰਬੀ ਵਾਲੇ ਭਾਜੀ ਬੈਠੇ ਹੋਏ ਨੇ ਆਪਣੇ ਕੋਲੇ। ਯਾਰ ਕਈ ਕਲਾਕਾਰ ਛੁਪੇ ਹੋਏ ਨੇ।
ਸਿੱਧੀ ਜੀ ਗੱਲ, ਇਹਨਾਂ ਕੋਲ ਆਉਣ ਦੀ ਸਟੇਜ ਮਿਲਦੀ ਹੈ, ਉੱਥੇ ਵੀ ਸਟੇਜ ਦਾ ਇੱਕ ਸਪਾਰ ਚੱਲਦੀ ਹੈ, ਇੱਕ ਉੱਥੇ ਵੀ ਸਪਾਰ ਚੱਲਦੀ ਹੈ।
ਇਹ ਤਾਂ ਆਪਦੇ ਆਪ ਜਿਹੜੇ ਕਲਾਕਾਰ ਨੇ ਨਾ ਉਹ ਗਾ ਰਹੇ
ਜੇ ਇਹਨਾਂ ਨੇ ਜਾਣਾ ਸਪਾਰ ਦਾ ਅੱਧਾ ਘੰਟੇ ਬਾਅਦ ਟਾਈਮ, ਅੱਧੇ ਘੰਟੇ ਬਾਅਦ ਉੱਠਣਗੇ, ਫਿਰ ਵੀ ਉਹ ਮੌਕਾ ਨਹੀਂ ਮਿਲਦਾ,
ਦਿੰਦੇ ਨਹੀਂ ਟਾਈਮ।
इबकी बार बॉक्सर भी लगा दिए वहाँ, बाउंसर भी लगा दिए हैं, किसी को ना चढ़े।
ਮੌਕਾ ਨਹੀਂ ਮਿਲਿਆ ਜੀ। ਹਾਂ, ਬਾਉਂਸਰ ਵੀ ਲੱਗੇ ਹੋਏ ਆ ਸਰ, ਇੱਕ ਮਿੰਟ, ਹੁਣ ਬਾਉਂਸਰ ਵੀ ਲੱਗੇ ਹੋਏ। ਇਦਾਂ ਦਾ ਮੇਲਾ, ਪਤਾ ਕੀ ਗੱਲ ਆ ਜੀ, ਇੱਕ ਮਿੰਟ ਮੈਂ ਸਰ, ਇੱਕ ਮਿੰਟ, ਤੇ ਇੱਕ ਵਾਰੀ ਉਹੀ ਮੈਂ ਗੱਲ ਕਹਿਣ ਲੱਗਾ ਸੀ, ਇੱਥੋਂ ਸ਼ਕਲ ਦੇਖ ਕੇ ਸਾਰੇ ਦੁੱਗਰੀ ਪਿੰਡ ਵਾਲੇ ਮੇਰੇ ਹਿੱਲ ਜਾਣਗੇ ਵੀ ਹਾਂ ਬੋਲਦਾ, ਸੱਚ ਬੋਲਦੇ ਯਾਰ,
हिसार जिले तो आया, पिछली बार भी आया ਸੀ। ਹਾਂਜੀ,
ਸੱਚ ਬੋਲਦੇ, ਸੱਚ ਚਾਹੀਦਾ ਵੀ ਉਹ ਬੋਲਣਾ।
ਸੱਚ ਦੀ ਅਛਾਈ ਆ, ਬੁਰਾਈ ਨਹੀਂ ਹੈਗੀ ਭਾਜੀ ਉਹਦੇ ਵਿੱਚ ਯਾਰ।
ਬਿਲਕੁਲ ਜੀ।
ਯਾਰ ਇੱਥੇ ਮੇਲਾ ਲੱਗਾ ਤੇ ਹਰ ਕਿਸੇ ਨੂੰ ਨਿਮਾਣੇ ਨੂੰ ਮੌਕਾ ਦੇਣਾ ਚਾਹੀਦਾ, ਅਮੀਰ ਨੂੰ ਨਹੀਂ ਚਾਹੀਦਾ।
ਹਾਂਜੀ, ਹਾਂਜੀ।
ਤੁਹਾਡਾ ਫੋਨ ਤੇ ਕੰਮ ਹੋ ਰਿਹਾ, ਹਾਂ ਲਓ ਮੈਂ ਪੈਸੇ ਆ ਕੇ ਦੇ ਦੂੰਗਾ, ਮੈਂ ਸਟੇਜ ਤੇ ਚੜ੍ਹਨਾ। ਹੱਥ ਜੋੜ ਕੇ ਬੇਨਤੀ ਹੈ ਵੀਰੇ, ਆਹ ਗਲਤ ਕੰਮ ਨਹੀਂ ਚਾਹੀਦਾ।
ਹੁਣ ਅਸੀਂ ਕਾਲੇ ਕੰਨ ਤੋਂ ਆਏ ਧੌਂਦੇ
ਹੁਣ ਅਸੀਂ ਉੱਥੇ
ਭੁੱਖੇ ਸੋ ਜਾਓ ਉਹ ਚੰਗਾ,
ਵੀ ਸਟੇਜ ਤੇ ਗਾ
ਬੈਠੇ
ਪਰ ਇਹ ਆਹ ਦੇਖੋ ਵੀਰ ਜੀ ਨੇ ਗਾਇਆ, ਹੁਣ ਇਹਨਾਂ ਨੇ ਗਾਇਆ, ਇਹ ਤਾਂ ਲੁਕੇ ਹੋਏ ਕਲਾਕਾਰ ਨੇ ਯਾਰ।
ਕੇ ਆਵਾਂਗੇ।
ਆਹ ਲੁਕੇ ਹੋਏ ਕਲਾਕਾਰ ਆ ਇੱਕ ਮਿੰਟ ਵੀਰ ਜੀ, ਦੁਬਾਰਾ ਤੁੰਬੀ ਦੀ ਆਵਾਜ਼।
ਜਿਹੜੇ ਇੰਨੀ
ਦੇਖੋ ਵੀਰ ਜੀ, ਕਿਆ ਬਾਤ ਹੈ ਯਾਰ, ਕਲਾ ਆਪਣੇ ਵਿੱਚ ਹੀ ਹੈ ਯਾਰ, ਕਿਸੇ ਦੀ ਫਰਮਾਇਸ਼ ਨਹੀਂ ਚਾਹੀਦੀ ਆਪਾਂ ਨੂੰ ਯਾਰ, ਇੱਕ ਉਹ ਰੱਬ ਕੋ ਡਰ ਕੇ ਕਹਿੰਦੇ ਸਿਰਫ।
Thank you sir.
Thank you ਵੀਰ ਜੀ। ਆ ਜਿਹੜੀ ਇੱਕ ਮਿੰਟ, ਆ ਜਿਹੜੀ ਮੀਡੀਆ ਆਈ ਸਾਡੇ ਕੋਲੇ,
ਸਾਰੇ ਇੰਨੀ ਦੂਰੋਂ ਦੂਰੋਂ ਪਹੁੰਚੇ ਹੈ।
ਸਿਫਾਰਸ਼ ਨਾਲ ਲੱਗੇ ਉੱਥੇ, ਰਾਜਨੀਤੀ ਨਾਲ ਲੱਗੇ ਉੱਥੇ, ਰਾਜਨੀਤੀ ਲੱਗਣ ਲੱਗੀ ਹੁਣ ਉੱਥੇ।
ਸ਼ੁਕਰ ਹੈ ਨਾ ਗੁਜ਼ਾਰ ਸਾਡੇ ਕੋਲੇ ਆਪ ਖੜਦੇ ਤੁਸੀਂ ਆ ਕੇ ਵੀ ਤਹਿ ਦਿਲੋਂ ਤੁਹਾਡਾ ਸ਼ੁਕਰ ਹੈਗਾ।